ਰੀਸੈਂਟਲੀ ਜਿਸ ਕੇਸ ਦੇ ਵਿੱਚ ਇਹ ਹੁਣ ਇਸ ਵਕਤ ਗੋਇੰਦਵਾਲ ਜੇਲ੍ਹ ਦੇ ਵਿੱਚ ਗਿਆ ਆ ਦੋਸ਼ੀ ਉਹ ਸਰਪ੍ਰੀਤ ਸਿੰਘ ਸੈਂਟੀ ਮਠਾੜੂ ਉਹ ਉਹਦੇ ਉੱਤੇ ਆਲਰੇਡੀ ਪਹਿਲਾਂ ਵੀ ਤਿੰਨ ਚਾਰ ਮੁਕੱਦਮੇ ਚੱਲ ਰਹੇ ਨੇ ਜੋ ਹੁਣ ਮਸਲਾ ਹੋਇਆ ਆ ਉਹ ਸਰਦਾਰ ਗੁਰਮੀਤ ਸਿੰਘ ਕੁਲਾਰ ਸਾਡੀ ਰਾਮਗੜੀ ਕਮਿਊਨਿਟੀ ਦੇ ਬੜੇ ਰਿਸਪੈਕਟੇਬਲ ਪਰਸਨ ਨੇ ਸਾਡੀਆਂ ਰਾਮਗੜੀਆ ਸੰਸਥਾਵਾਂ ਦੇ ਉਹ ਮੁਖੀ ਨੇ ਪ੍ਰਧਾਨ ਨੇ ਫੀਕੋ ਦੇ ਪ੍ਰਧਾਨ ਨੇ ਚੰਗੇ ਇੰਡਸਟ੍ਰੀਅਲਿਸਟ ਨੇ ਸਮਾਜ ਦੇ ਵਿੱਚ ਬੜਾ ਵੱਡਾ ਰਤਬਾ ਰੱਖਦੇ ਨੇ ਉਹਨਾਂ ਦੇ ਉੱਤੇ ਜਦੋਂ ਇਹ ਭੱਦੀਆਂ ਟਿੱਪਣੀਆਂ ਸੋਸ਼ਲ ਮੀਡੀਆ ਉੱਤੇ ਕਰਨ ਲੱਗ ਗਏ ਉਹਨਾਂ ਖਿਲਾਫ ਵੀਡੀਓਜ਼ ਪਾਉਣ ਲੱਗ ਗਏ ਉਹਨਾਂ ਦੇ ਖਿਲਾਫ ਕੁਝ ਜਾਲੀ ਲੈਟਰ ਹੈਡ ਤਿਆਰ ਕਰਕੇ ਉਹਨਾਂ ਦੇ ਉੱਤੇ ਕੁਝ ਇਹੋ ਜਿਹਾ ਕੰਟੈਂਟ ਉਹ ਲਿਖ ਰਿਆ ਸੀ ਜਿਹਦੇ ਨਾਲ ਰਾਮਗੜੀਆ ਕਮਿਊਨਿਟੀ ਦੇ ਉੱਤੇ ਹੀ ਦਾਗ ਲੱਗ ਰਹੇ ਸੀਗੇ ਨਾ ਕਿ ਸਿਰਫ ਗੁਰਮੀਤ ਸਿੰਘ ਕੁਲਾਰ ਉੱਤੇ ਦਾਗ ਲੱਗ ਰਹੇ ਸੀ ਵੀ ਲੁਧਿਆਣੇ ਦੇ ਰਾਮਗੜੀਆ ਜਿਹੜੇ ਨੇ ਉਹ ਐਨਆਰਆਈ ਰਾਮਗੜੀਆਂ ਦੇ ਨਾਲ ਬਹੁਤ ਮਾੜਾ ਵਿਵਹਾਰ ਕਰ ਰਹੇ ਆ ਉਹਨਾਂ ਦੇ ਕੋਲੋਂ ਪੈਸੇ ਠੱਗ ਰਹੇ ਆ ਇਹ ਸਾਰਾ ਕੁਝ ਜੋ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਿਹਾ ਸੀ ਅੱਜ ਮੀਟਿੰਗ ਦੇ ਵਿੱਚ ਸਾਡੀ ਰਾਮਗੜੀਆ ਕਮਿਊਨਿਟੀ ਦੇ ਵੱਖ-ਵੱਖਰੀਆਂ ਸੰਸਥਾਵਾਂ ਦੇ ਪ੍ਰਧਾਨ ਇਕੱਠੇ ਹੋਏ ਇੱਕ ਮੰਚ ਤੇ ਇੱਕ ਟੇਬਲ ਤੇ ਬੈਠ ਕੇ ਉਹਨਾਂ ਨੇ ਸਲਾਹ مشورہ ਕੀਤਾ ਤੇ ਉਹਨਾਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਹਰ ਇੱਕ ਮੁਕਾਮ ਤੱਕ ਸਰਦਾਰ ਗੁਰਮੀ ਸਿੰਘ ਕੁਲਾਰ ਦਾ ਸਾਥ ਦੇਵਾਂਗੇ ਉਹਨਾਂ ਦੇ ਨਾਲ ਆ ਜੋ ਹੁਣ ਦੋਸ਼ੀ ਸਰਪ੍ਰੀਤ ਸਿੰਘ ਸੈਂਟੀ ਮਠਾੜੂ ਇਸ ਮੁਕੱਦਮੇ ਦੇ ਵਿੱਚ ਜੋ ਅਕਿਊਜ਼ਡ ਆ ਉਹਦਾ ਹਜੇ ਆਉਣ ਵਾਲੇ ਸਮੇਂ 'ਚ ਜਦੋਂ ਟ੍ਰਾਇਲ ਚੱਲੂਗਾ ਕੋਰਟ ਦੇ ਵਿੱਚ ਤਾਂ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਆਪਣੇ ਵੱਲੋਂ ਬਹੁਤ ਵਧੀਆ ਅਸੀਂ ਆਪਣੇ ਵੱਲੋਂ ਕਾਨੂੰਨੀ ਰੈਮੇਡੀ ਜੋ ਆਪਣੀ ਅਵੇਲ ਕਰਾਂਗੇ ਤੇ ਇਸ ਕੇਸ ਨੂੰ ਅਸੀਂ ਅਖੀਰਲੇ ਮੁਕਾਮ ਤੱਕ ਲੈ ਕੇ ਜਾਵਾਂਗੇ ਤਾਂ ਉਹਦੇ ਵਿੱਚ ਸਾਰੇ ਭਾਈਚਾਰੇ ਵੱਲੋਂ ਸਰਦਾਰ ਗੁਰਮੀਤ ਸਿੰਘ ਕੋਲਾਰ ਦਾ ਪੂਰਨ ਤੌਰ ਤੇ ਸਾਥ ਅਤੇ ਸਹਿਯੋਗ ਦਿੱਤਾ ਜਾਊਗਾ। ਇਹ ਬਚਾਵ ਪੱਖ ਨੇ ਵੀ ਕੁਝ ਗੱਲ ਕੀਤੀ ਸੀ ਜੀ ਹਾਂਜੀ ਹਾਂਜੀ ਬਿਲਕੁਲ ਉਹਨਾਂ ਨੇ ਆਪਣੇ ਵੱਲੋਂ ਇਹ ਬਚਾਵ ਪੱਖ ਰੱਖਿਆ ਸੀਗਾ ਵੀ ਕਿ ਅਸੀਂ ਇਹੋ ਜਿਹਾ ਕੁਝ ਨਹੀਂ ਕੀਤਾ ਹੈਗਾ। ਤੇ ਪਰ ਉਹਨਾਂ ਨੇ ਕੋਈ ਠੋਸ ਸਬੂਤ ਪੇਸ਼ ਨਹੀਂ ਕੀਤਾ ਕਿਉਂਕਿ ਬਚਾਅ ਤਾਂ ਹੋ ਸਕਦਾ ਸੀਗਾ ਜੋ ਸਾਡੇ ਜੋ ਸਾਡੇ ਮੁਤਾਬਕ ਇਹ ਸੀ ਵੀ ਜਿਸ ਵਿਅਕਤੀ ਦਾ ਨਾਮ ਉਹ ਵਰਤ ਰਹੇ ਸੀਗੇ ਕੁਲਦੀਪ ਸਿੰਘ 베ਰਦੀ ਉਸ ਵਿਅਕਤੀ ਨੂੰ ਜੇਕਰ ਉਹ ਮੂਹਰੇ ਲੈ ਕੇ ਆਉਂਦੇ ਉਹ ਵਿਅਕਤੀ ਅੱਗੇ ਆਉਂਦਾ ਜਿਹਦੇ ਨਾਲੇ ਘਟਨਾ ਹੋਈ ਆ ਤਾਂ ਆਪਾਂ ਇਹ ਗੱਲ ਕਹਿ ਸਕਦੇ ਸੀਗੇ ਵੀ ਹਾਂ ਵੀ ਬਾਕੀ ਕੋਈ ਇਹੋ ਜਿਹਾ ਕ੍ਰਾਈਮ ਕਮਿਟ ਹੋਇਆ ਬਟ ਜਿਹੜੀ ਗੱਲ ਹੀ ਹਵਾਚ ਨਾ ਹੀ ਕੋਈ ਅਜਿਹਾ ਵਿਅਕਤੀ ਐਗਜ਼ਿਸਟ ਕਰਦਾ ਹੈ ਨਾ ਹੀ ਕੋਈ ਸਾਹਮਣੇ ਆਇਆ ਆ ਜਦੋਂ ਕੋਈ ਸਾਹਮਣੇ ਆਊਗਾ ਆਪਾਂ ਕਰਾਂਗੇ ਪਰ ਐਵੇਂ ਕਿਸੇ ਤੀਜੇ ਬੰਦੇ ਦਾ ਨਾਮ ਲੈ ਕੇ ਸੋਸ਼ਲ ਮੀਡੀਆ ਉੱਤੇ ਸਾਰੀ ਬਰਾਦਰੀ ਨੂੰ ਵਿੱਚ ਹੀ ਲਪੇਟ ਕੇ ਗਾਲਾਂ ਕੱਢ ਦੇਣੀਆਂ ਬਰਾਦਰੀ ਨੂੰ ਦੋ ਫਾੜ ਕਰ ਦੇਣਾ ਸਮਾਜ ਵਿੱਚ ਬੜਾ ਜ਼ਿਆਦਾ ਇਸ ਗੱਲ ਦਾ ਨਾ ਮਾੜਾ ਅਸਰ ਹੋ ਰਿਹਾ ਆ ਆਲਦੋ ਇਹ ਖੁਦ ਕਹਿੰਦੇ ਆ ਅਸੀਂ ਲੋਕਾਂ ਦੇ ਰਿਸ਼ਤੇ ਕਰਾਉਂਦੇ ਆ ਪਰ ਜਿਹੜੇ ਰਿਸ਼ਤੇ ਕਰਾਉਂਦੇ ਨੇ ਤੇ ਉਹ ਕਿਸ ਤਰੀਕੇ ਇਹ ਸਾਡੇ ਇੰਡਸਟਰੀਅਲਿਸਟਾਂ ਨੂੰ ਸਾਡੀ ਕਮਿਊਨਿਟੀ ਨੂੰ ਇਹ ਇੰਨੇ ਪੱਤੇ ਲੈਵਲ ਦੇ ਉੱਤੇ ਸੋਸ਼ਲ ਮੀਡੀਆ ਤੇ ਬਦਨਾਮ ਕਰ ਰਹੇ ਨੇ ਤੇ ਇਹਨਾਂ ਨੂੰ ਖੁਦ ਸੋਚਣਾ ਚਾਹੀਦਾ ਸਰ ਗੋਨੀਵਾਲ ਜੇ ਤੇ 21 ਪਰਚੇ ਦੇ ਅੰਦਰ ਜੀ ਸਰ ਮੁਕੱਦਮਾ ਨੰਬਰ 202 ਹੈ ਜੀ ਐਫ ਆਈ ਆਰ ਨੰਬਰ 202 ਖਾਣਾ ਡਿਵੀਜ਼ਨ ਨੰਬਰ 6 ਤੇ ਅੰਡਰ ਸੈਕਸ਼ਨ ਇਹ ਹੈਗਾ ਜੀ 308 336 340 66 ਡੀ ਆਈਟੀ ਐਕਟ 67 ਆਈਟੀ ਐਕਟ 336 352 ਬੀ ਐਨ ਐਸ ਸਾਈਬਰ ਕ੍ਰਾਈਮ ਦੇ ਮਾਮਲੇ ਦੇ ਅੰਦਰ ਹੈ ਸਾਈਬਰ ਕ੍ਰਾਈਮ ਪਲੱਸ ਬੀ ਐਨ ਐਸ ਦੇ ਮਾਮਲਿਆਂ ਚ ਅੰਦਰ ਆ ਜੇ ਆਪਾਂ ਆਈ ਪੀ ਸੀ ਦੇ ਮੁਤਾਬਕ ਕਹਿ ਰਹੀ ਹੈ ਤਾਂ 384 465 471 120 ਵੀ ਠੀਕ ਹੈ ਦੇਖੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ ਅਸੀਂ মিডিਆ ਰਹੀਂ ਸਮੂੱਚੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜਾ ਇੱਕ ਕ੍ਰਿਮੀਨਲ ਆਫੈਂਡਰ ਸੀਗਾ ਸੰਦੀ ਮਠਾੜੂ ਸਰਬਜੀਤ ਸਿੰਘ ਆਫ ਸੰਦੀ ਮਠਾੜੂ ਜਿਹੜਾ ਕਿ ਪਿਛਲੇ ਸਮੇਂ ਤੋਂ ਐਕਸਟਰਸ਼ਨ ਕਰਦਾ ਸੀ ਬਲੈਕਮੇਲ ਕਰਦਾ ਸੀਗਾ ਔਰ ਸਾਈਬਰ ਕ੍ਰਾਈਮ ਦਾ ਮਾਸਟਰਮਾਈਂਡ ਸੀਗਾ ਉਹ ਔਰ ਉਹਦੀ ਵਾਈਫ ਸੁਭੀ ਮਠਾੜੂ ਇਹ ਇਕੱਠੇ ਹੋ ਕੇ ਜਿੱਥੇ ਐਕਸਟਰਸ਼ਨ ਕਰਦੇ ਸੀਗੇ ਉਥੇ ਪਿਛਲੇ ਸਮੇਂ ਦੇ ਵਿੱਚ ਰੇਪ ਦੇ ਕੇਸ ਦੇ ਵਿੱਚ ਵੀ ਇਹ ਸਵਾ ਸਾਲ ਜੇਲ੍ਹ ਜਾ ਕੇ ਆਇਆ ਵਾ ਔਰ ਇਹ ਰੇਪਸਟਾ ਕ੍ਰਿਮੀਨਲ ਮਾਈਂਡਡ ਆ ਹੈ ਤੇ ਇਹਨੇ ਪਿਛਲੇ ਸਮੇਂ ਦੇ ਵਿੱਚ ਤਕਰੀਬਨ 1 ਸਾਲ ਤੋਂ ਮੇਰੀਆਂ ਪੋਸਟਰਾਂ ਜਦ ਵੀ ਕੋਈ ਇਲੈਕਸ਼ਨ ਆਉਂਦਾ ਸੀ ਤਾਂ ਇਹ ਮੇਰੀਆਂ ਪੋਸਟਰਾਂ ਨੂੰ ਫੇਕ ਲੈਟਰਪੈਡ ਯੂਜ਼ ਕਰਕੇ ਇਹ ਅਲੱਗ-ਅਲੱਗ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਮੈਨੂੰ ਬਦਨਾਮ ਕਰਦਾ ਸੀਗਾ ਤੇ ਮੇਰੇ ਤੋਂ ਫਰੋਤੀ ਦੀ ਵੀ ਇਹਨੇ ਮੰਗ ਕੀਤੀ 2.5 ਕਰੋੜ ਰੁਪਏ ਦੀ ਇਹ ਵਿਅਕਤੀ ਪਤਾ ਨਹੀਂ ਸੀ ਲੱਗ ਰਿਹਾ ਇਹ ਕੌਣ ਆ ਪਰ ਜਦੋਂ ਇਹਨੇ ਉਸ ਪੋਸਟਾਂ ਨੂੰ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਕੀਤਾ ਔਰ ਫੇਕ ਲੈਟਰਪੈਡ ਜਿਹੜੀ ਰਾਮਗੜੀ ਆ ਕਾਉਂਸਲ ਯੂਕੇ ਦੇ ਯੂਜ਼ ਕੀਤੇ ਉਸ ਸੰਸਥਾ ਨੇ ਸਾਡੇ ਡੀਜੀਪੀ ਸਾਹਿਬ ਨੂੰ ਔਰ ਸਾਡੇ ਸੀਪੀ ਲੁਧਿਆਣਾ ਨੂੰ ਔਰ ਇੱਕ ਕਲੈਰੀਫਿਕੇਸ਼ਨ ਸਾਨੂੰ ਡਾਇਰੈਕਟ ਭੇਜੀ ਕਿ ਇਸ ਪ੍ਰੋਫੈਸਰ ਕੁਲਦੀਪ ਸਿੰਘ ਬਿਰਦੀ ਦੇ ਨਾਮ ਦਾ ਕੋਈ ਵਿਅਕਤੀ ਨਹੀਂ ਇਹ ਪਰਿਵਾਰ ਹੀ ਪੂਰਾ ਬਲੈਕਮੇਲ ਕਰਦਾ ਹੈ ਇਹਦੇ ਪਿਤਾ ਸਰ ਪਰਮਜੀਤ ਸਿੰਘ ਮਠਾੜੂ ਤੁਸੀਂ ਦੇਖੋ ਕਿ ਉਹ ਗੋਗਾ ਜੀ ਨੂੰ ਫੋਨ ਕਰਕੇ ਕਹਿ ਰਹੇ ਆ ਤੁਸੀਂ ਪਲੀਜ਼ ਇਸ ਕੰਮ ਦੇ ਵਿੱਚ ਨਾ ਆਓ ਜਿੱਥੋਂ ਪਤਾ ਲੱਗ ਰਿਹਾ ਮੈਂ ਕਿ ਇਹਨਾਂ ਦੀ ਗਿਣੀ ਮਿੱਥੀ ਸਾਜ਼ਿਸ਼ ਆ ਸੋ ਇਹ ਮਾਨਯੋਗ ਅਦਾਲਤ ਨੇ ਹੁਣ ਇਹਨਾਂ ਨੂੰ 14 ਦਿਨ ਦਾ ਜੁਡੀਸ਼ੀਅਲ ਰਿਮਾਂਡ ਦੇ ਕੇ ਇਹਨਾਂ ਨੂੰ ਗੋਇੰਦਵਾਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਵਾ ਅਸੀਂ ਜਿਹੜੇ মিডিਆ ਰਹੀਂ ਜਿੱਥੇ ਆਪਣੀ ਬਰਾਦਰੀ ਨੂੰ ਬੇਨਤੀ ਕਰਦੇ ਆਂ ਕਿ ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ ਪਰ ਅਸੀਂ ਰਾਮਗੜੀਆ ਫਾਊਂਡੇਸ਼ਨ ਪੰਜਾਬ World Sikh Ramgadia Organisation All India Ramgadia Vishwa Karma Federation ਪਰ ਰਾਮਗੜੀਆ ਬੋਰਡ ਇਹਨਾਂ ਵੱਲੋਂ ਇਹ ਸਮੁੱਚੀ ਜਿਹੜੀ ਰਾਮਗੜੀ ਆ ਕਮਿਊਨਿਟੀ ਆ ਆਪਣੀਆਂ ਆਰਗੇਨਾਈਜੇਸ਼ਨਸ ਵੱਲੋਂ ਇਹਦਾ ਬਾਈਕਾਟ ਕਰਦੇ ਨੇ ਸਾਰੇ ਸੰਸਥਾਵਾਂ ਦੇ ਪ੍ਰਧਾਨ ਨਾਲ ਪਹੁੰਚੇ ਨੇ ਪਰ ਮੈਂ ਲਾਸਟ ਦੇ ਵਿੱਚ ਇੱਕ ਗੱਲ ਕਹੂੰਗਾ ਕਿ ਜਿਹੜਾ ਲਾਸਟ ਪਰਚਾ 28 ਤਰੀਕ ਨੂੰ ਇਹਨਾਂ ਦੇ ਖਿਲਾਫ ਦਰਜ ਹੋਇਆ ਕਿ ਜਿਹੜਾ ਇਹ ਬਲੈਕਮੇਲ ਕਰਦੇ ਸੀ ਐਕਸਟਰਸ਼ਨ ਕਰਦੇ ਸੀ ਫਰੋਤੀਆਂ ਦੀ ਮੰਗ ਕਰਦੇ ਸੀਗੇ ਸੋ ਮਾਨਯੋਗ ਅਦਾਲਤ ਨੇ ਇਹਨਾਂ ਦੇ ਉੱਤੇ ਪਰਚਾ ਦੇ ਕੇ ਜਿਹੜਾ ਇਹਨਾਂ ਦੇ ਉੱਤੇ ਜਿਹੜੀਆਂ ਅਲੱਗ-ਅਲੱਗ ਤਰਾਮਾ ਸੀਗੀਆਂ ਜਿਹੜੇ ਕਿ ਇਹਨਾਂ ਤੇ ਪਹਿਲਾਂ ਵੀ ਲੱਗੀਆਂ ਹੋਈਆਂ ਸੀਗੀਆਂ ਤੇ ਹੁਣ ਵੀ ਜਿਹੜਾ ਲੇਟੈਸਟ ਇਹਨਾਂ ਦੇ ਉੱਤੇ ਜਿਹੜੀ 202 ਨੰਬਰ ਜਿਹੜੀ ਐਫ ਆਈ ਆਰ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 6 ਦੇ ਵਿੱਚ ਸੰਗੀਨ ਤਰਾਮਾ ਦੇ ਤਹਿਤ ਲਗਾਈ ਆ ਫੋੜੀ ਮੈਂ ਤੁਹਾਨੂੰ ਆ ਜਿਹੜੀ ਕਾਪੀ ਆ ਉਹ ਦਿਖਾ ਦਿੰਦਾ ਵਾ ਕਿ ਪੁਲਿਸ ਸਟੇਸ਼ਨ ਲੁਧਿਆਣਾ ਵੱਲੋਂ ਜਿਹੜੀ ਆ ਕਮਿਸ਼ਨਰ ਰੇਟ ਲੁਧਿਆਣਾ ਵੱਲੋਂ 28/8 ਨੂੰ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ ਜਿਦੇ ਵਿੱਚ ਪੁਲਿਸ ਨੇ ਇਹਨਾਂ ਦੇ ਉੱਤੇ ਅਲੱਗ-ਅਲੱਗ ਜਿਹੜੀਆਂ ਧਰਾਵਾਂ ਲਗਾਈਆਂ ਨੇ ਉਹ